ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਭਾਮ ਤੋਂ ਇੱਕ ਵਾਰਦਾਤ ਸਾਹਮਣੇ ਆਈ ਹੈ। ਘਰ ਦੇ ਵਿੱਚ ਇਕੱਲੀ ਰਹਿੰਦੀ ਇੱਕ ਨੜਿੰਨਵੇਂ ਸਾਲਾਂ ਦੀ ਬਜ਼ੁਰਗ ਬੀਬੀ, ਜਿਸ ਦਾ ਬੀਤੇ ਦਿਨ ਅਣਪਛਾਤਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਦਰਅਸਲ ਲਾਸ਼ ਕੱਲ੍ਹ ਰਾਤ ਘਰ ਦੇ ਅੰਦਰ ਪਈ ਪੇਟੀ ਦੇ ਵਿੱਚੋਂ ਬਰਾਮਦ ਹੋਈ ਹੈ ਤੇ ਜਿਵੇਂ ਪਿੰਡ ਵਾਸੀਆਂ ਨੂੰ ਇਸ ਦੀ ਭਣਕ ਮਿਲਦੀ ਹੈ, ਉਹ ਮੌਕੇ ਤੇ ਪਹੁੰਚੇ ਨੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਆਏ ਤੇ ਵੱਖ-ਵੱਖ ਐਂਗਲਾਂ ਤੋਂ ਹੁਣ ਜਾਂਚ ਸ਼ੁਰੂ ਕਰ ਦਿੱਤੀ। ਮ੍ਰਿਤਕ ਮਹਿਲਾ ਦੀ ਪਛਾਣ ਜੋਗਿੰਦਰ ਕੌਰ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਦੋਸ਼ੀ ਪਿੰਡ ਦਾ ਹੀ ਰਹਿਣ ਵਾਲਾ ਹੈ ਤੇ ਨਸ਼ੇ ਦਾ ਆਦੀ ਸੀ ਤੇ ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਾਤਾ ਜੀ, ਕੀ ਨਾਮ ਹੈ?
ਮੇਰਾ ਨਾਂ ਸੁਰਜੀਤ ਕੌਰ।
ਹਾਂਜੀ। ਅ, ਇੱਥੇ ਜਿਹੜੇ ਮਾਤਾ ਜੀ ਰਹਿੰਦੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ, ਇਹ ਕੀ ਲੱਗਦੇ ਸੀ ਸਾਡੇ?
ਹਾਂਜੀ, ਸਾਡੀ ਮੇਰੀ ਸਾਡੇ ਸਹੁਰੇ ਦੀ ਚਾਚਾ ਜੀ ਸੀ, ਸਾਡੀ ਦਾਦੀ ਸੱਸ ਸੀਗੇ।
ਕੀ ਕਾਰਨ ਹੋਇਆ, ਪਤਾ ਲੱਗਾ ਕੁਛ?
ਹਾਂਜੀ, ਅਸੀਂ ਜੀ ਕਪਾ ਹੈ ਨਹੀਂ ਸੀ ਮੈਂ ਘਰ, ਅਤੇ ਸਾਨੂੰ ਦੁੱਧ ਵਾਲੇ ਨੇ ਆ ਕੇ ਦੱਸਿਆ ਵੀ ਉਹ ਘਰ ਹੈ ਨਹੀਂ, ਦੇਖਿਓ ਆ ਕੇ ਕੱਲ੍ਹ ਸਵੇਰੇ। ਅਤੇ ਮੈਂ ਆ ਕੇ ਦੇਖਿਆ ਤਾਂ ਹੈ ਨਹੀਂ ਸੀਗੀ ਘਰ। ਫਿਰ ਸਾਰੇ ਟੋਲੀ ਆਲੇ ਦੁਆਲੇ ਵੀ ਦੇਖਿਆ, ਫਿਰ ਮੈਂ ਉਹਨਾਂ ਦੇ ਮੁੰਡੇ ਨੂੰ ਫੋਨ ਕਰ ਦਿੱਤਾ ਬਾਹਰ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਕਿ ਮਾਤਾ ਨਹੀਂ ਹੈਗੀ ਹੈਗੀ ਨਹੀਂ?
ਉਹ ਦੁੱਧ ਵਾਲਾ ਆਉਂਦਾ ਨਾ ਇਸ ਵੇਲੇ, ਦੁੱਧ ਵਾਲੇ ਨੇ ਹਾਕ ਮਾਰੀ ਮੈਨੂੰ, ਭਾਬੀ ਜੀ ਉਹ ਚਾਚੀ ਜੀ ਹੈ ਨਹੀਂ ਘਰ, ਕੱਲ੍ਹ ਵੀ ਨਹੀਂ ਦੁੱਧ ਲਿਆ ਵੀ ਅੱਜ ਵੀ ਨਹੀਂ ਬਾਹਰ ਨਿਕਲੀ, ਤੁਸੀਂ ਦੇਖੋ ਆ ਕੇ। ਫਿਰ ਮੈਂ ਹਾਂਜੀ, ਦੋ ਦਿਨ ਤੋਂ ਹੀ ਜੀ, ਪਰਸੋਂ ਸਵੇਰੇ ਕੰਮ ਕਰਕੇ ਚਲ ਗਿਆ ਉਹ।
ਅੱਛਾ, ਦੋ ਦਿਨ ਤੋਂ ਅੰਦਰ ਸੀਗੇ?
ਪਤਾ ਕਿੱਦਾਂ ਲੱਗਾ ਕਿ ਪੇਟੀ 'ਚ ਸੀਗੇ?
ਪੇਟੀ 'ਚ ਇੱਦਾਂ ਹੋਈ, ਅਸੀਂ ਆਲੇ ਦੁਆਲੇ ਸਾਰੇ ਟੋਲ ਕੇ ਔਲ ਦੀ ਪੇਟੀ ਫੋਲ ਲਈ, ਉਹਦੇ ਉੱਤੇ ਕੱਪੜੇ ਰੱਖ ਗਏ, ਇੱਥੋਂ ਚੱਕੇ ਆ ਨਾ ਮੰਜੇ ਤੋਂ। ਫਿਰ ਚਾਚਾ ਜੀ ਦਾ ਫੋਨ ਆਇਆ ਤਿੰਨ ਵਜੇ, ਉਹ ਕਹਿੰਦਾ ਵੀ ਬੇਟਾ ਅੰਦਰ ਚੱਲ, ਅੰਦਰ ਹੀ ਆ ਮੁੰਡਾ ਇਕੱਲਾ ਨਿਕਲਿਆ ਬਾਹਰ, ਕੈਮਰੇ 'ਚ ਆ ਗਿਆ, ਉਹ ਨਹੀਂ ਨਿਕਲੀ, ਉਹ ਚੀਕਾਂ ਮਾਰਦੀ ਵੀ ਕਹਿੰਦਾ ਆਵਾਜ਼ ਆ ਰਹੀ ਹੈ ਕੈਮਰੇ ਵਿੱਚ।
ਹੁਣ ਬਾਹਰੋਂ ਫੋਨ ਆਇਆ ਸਾਨੂੰ।
ਉਹ ਅੰਦਰ ਹੀ ਮਾਰ ਕੇ ਪੇਟੀ 'ਚ ਪਾ ਕੇ ਉੱਤੇ ਢੱਕ ਗਿਆ ਪੇਟੀ।
ਘਰ ਦੇ ਵਿੱਚ ਲੱਗੇ ਹੋਏ ਕੈਮਰੇ?
ਹਾਂਜੀ ਹਾਂਜੀ ਲੱਗੇ ਜੀ।
ਹਾਂਜੀ ਲੱਗੇ, ਹਾਂਜੀ ਕਮਰੇ 'ਚ ਲੱਗੇ ਉਹ।
ਇੱਕ ਆ ਬਾਹਰ ਲੱਗਾ ਜੀ, ਇੱਕ ਅੰਦਰ।
ਹਾਂਜੀ, ਇੱਕ ਉਹ ਸਾਹਮਣੇ ਵਾਲੇ ਕੈਮਰੇ 'ਚ ਵੀ ਆ ਗਿਆ, ਜਿਹਦਾ ਚਾਚੀ ਸ਼ਾਮ ਨੂੰ ਘੁੰਮਦੀ ਆ, ਫਿਰ ਮੁੜ ਕੇ ਨਹੀਂ ਦਿਸੀ ਵਿੱਚ। ਉਹ ਬਾਹਰ ਗਏ, ਉਹਨਾਂ ਨੂੰ ਬਾਹਰ ਫੋਨ ਕੀਤਾ ਸੀ ਮੈਂ।
ਠੀਕ ਹੈ। ਤੇ ਇਹ ਜਿਹਨੇ ਅ, ਇੱਕ ਕੰਮ ਕੀਤਾ, ਉਹ ਪਿੰਡ ਦਾ ਹੀ ਰਹਿਣ ਵਾਲਾ? ਪਿੰਡ ਭਾਮ ਦਾ ਹੀ ਆ।
ਹਾਂਜੀ, ਇਹ ਤਿੰਨ ਚਾਰ ਘਰ ਛੱਡ ਕੇ। ਹਾਂਜੀ, ਡੈਨੀਅਲ।
ਫੜ ਲਿਆ ਹੋਇਆ ਉਹਨੂੰ?
ਹਾਂਜੀ, ਫੜ ਲਿਆ, ਰਾਤੀ ਲੈ ਗਈ ਪੁਲਿਸ ਫੜ ਕੇ।
ਕੀ ਮੰਗ ਕੀ ਕਰਦੇ?
ਅਸੀਂ ਇਨਸਾਫ ਹੋਣਾ ਚਾਹੀਦਾ, ਸਾਡੇ ਪਿੰਡ ਵਿੱਚ ਰੋਜ਼ ਇਹ ਕੰਮ ਹੁੰਦੇ ਆ, ਅਸੀਂ ਵੀ ਇਕੱਲੇ ਰਹਿੰਦੇ ਹਾਂ।
ਜਿਹਨੇ ਕੀਤਾ ਇਦਾਂ ਕੰਮ, ਕੀ ਅ, ਨਸ਼ੇ ਦਾ ਆਦੀ ਹੈ ਜਾਂ ਚੋਰੀ ਵਗੈਰਾ?
ਨਸ਼ੇ ਕਰਦਾ, ਚੋਰੀਆਂ ਵੀ ਕਰਦਾ ਰੋਜ਼, ਆਪਣੇ ਘਰਦਿਆਂ ਦੇ ਵੀ ਕੀਤੀ ਹੈ ਉਹਨੇ, ਫੋਨ ਚੋਰੀ ਕੀਤਾ ਉਹਨੇ।
ਨਸ਼ੇ
ਕੁੱਟ ਕੇ।
ਆਹੋ, ਤੂੰ ਖੋ ਕੇ ਲੈ ਜਾਂਦਾ।
ਕੁੱਟਦਾ ਹੈ।
ਮੇਰਾ ਨਾਮ ਜੀ ਬਲਵੀਰ ਸਿੰਘ, ਮੈਂ ਪੰਚ ਹੈ ਵਾਰਡ ਨੰਬਰ ਦੋ ਦਾ ਜੀ।
ਅ, ਕੀ ਵਾਰਦਾਤ ਜਿਹੜੀ ਹੋਈ ਹੈ ਇਸ ਕੀ ਕਹਿਣਾ ਚਾਹੁੰਦੇ?
ਇਹ ਬਹੁਤ ਦੁੱਖ ਭਾਗੀ ਘਟਨਾ ਹੈ। ਇਸ ਮੁਲਾਜ਼ਮ ਨੂੰ, ਜੋ ਵੀ ਮੁਜਰਮ ਨੂੰ ਹੈ ਨਾ, ਕੜੀ ਤੋਂ ਕੜੀ ਸਖਤ ਸਜ਼ਾ ਹੋਣੀ ਚਾਹੀਦੀ ਆ।
ਇਹ ਮਾਤਾ ਦਾ ਨਾਮ ਕੀ ਸੀ?
ਮਾਤਾ ਦਾ ਨਾਂ ਜੀ ਜੋਗਿੰਦਰ ਕੌਰ।
ਤੇ ਕਿ- ਇਹ ਕਿੰਨੇ ਕੁ ਸਾਲਾਂ ਦੇ ਸੀ?
ਇਹ ਨੜਿਨਵੇਂ ਸਾਲ ਉਮਰ ਹੋ ਗਈ ਸੀ। ਅਗਲੇ ਸਾਲ ਅਸੀਂ ਇਹਨਾਂ ਦਾ ਸੌ ਸਾਲ ਪੂਰਾ ਹੋ ਕੇ ਸੈਲੀਬ੍ਰੇਟ ਕਰਨਾ ਸੀ ਮਾਤਾ ਨੂੰ, ਕਿਉਂਕਿ ਇਹਨਾਂ ਦੇ ਫ- ਜੋ ਹਸਬੈਂਡ ਸੀ ਉਹ ਮੇਰੇ ਹੀ ਡਿਪਾਰਟਮੈਂਟ ਦੇ ਸੀ।
ਤੇ ਇਹ ਜਿਹੜਾ ਲੜਕਾ ਆ, ਉਹ ਆਸਟ੍ਰੇਲੀਆ ਦੱਸਿਆ ਜਾ ਰਿਹਾ ਹੈ।
ਹਾਂਜੀ ਹਾਂਜੀ, ਆਸਟ੍ਰੇਲੀਆ ਦੇ ਵਿੱਚ ਆਏ ਜੀ।
ਤੇ ਇਕੱਲੇ ਹੀ ਇੱਥੇ ਰਹਿੰਦੇ ਸੀ?
ਹਾਂਜੀ, ਮਾਤਾ ਇਕੱਲੇ ਰਹਿੰਦੇ ਸੀ ਇੱਥੇ।
ਕੀ ਲੱਗਦਾ ਕਿ ਜਿਹਨੇ ਇਹ ਕੰਮ ਕੀਤਾ ਕਿ ਇਹ ਪ- ਪਿੰਡ ਦਾ ਹੀ ਹੈ ਜਾਂ ਕਿੱਦਾਂ?
ਇਹ ਹਾਂਜੀ, ਪਿੰਡ ਦਾ ਹੀ ਹੈ ਜੀ, ਪਿੰਡ ਦਾ ਹੀ ਹੈ।
ਪੁਲਿਸ ਮੌਕੇ ਤੇ ਆ ਗਈ?
ਹਾਂਜੀ ਅ, ਹਾਂਜੀ, ਮੈਂ ਪ- ਪੁਲਿਸ ਨੂੰ ਇਨਫੋਰਮ ਕਰਤਾ ਜੀ, ਪੁਲਿਸ ਆਪਣੇ ਅ, ਸਮੇਂ ਅਨੁਸਾਰ ਪਹੁੰਚ ਗਈ ਸੀ।
ਹੁਣ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਅਗਲੀ ਕੀ ਮੰਗ ਕਰਦੇ ਹੋ?
ਅਗਲੀ ਮੰਗ ਹੈ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਗਾਂਹ ਬਾਕੀ ਇਹਨੂੰ ਵੀ ਕਰਦਾ ਵਾ।
ਪਤਾ ਕਿਵੇਂ ਲੱਗਾ ਕਿ ਇਹ ਉਹਦੇ ਬਾਰੇ?
ਇਹ ਦੋਧੀ ਆਉਂਦਾ ਸੀ, ਇਹ, ਅ, ਸਾਢੇ ਨੌ ਤੋਂ ਪੌਣੇ ਦਸ ਵਜੇ ਦੇ ਵਿੱਚ ਦੁੱਧ ਦੇਣ ਆਉਂਦਾ ਸੀ। ਉਹ ਮਾਤਾ ਉਹ- ਉਹ ਉੱਥੇ ਡੋਲੂ ਟੰਗ ਦਿੰਦੇ ਸੀ ਗੇਟ ਦੇ ਨਾਲ, ਉਹ ਟੰਗ ਕੇ ਫਿਰ ਇੱਥੇ ਟੰਗ ਕੇ ਜਾਂਦਾ ਸੀ ਉਹ। ਤੇ ਫਿਰ ਮਾਤਾ ਦੇ ਦੋ ਦਿਨ ਤੋਂ ਨਹੀਂ ਪਤਾ ਲੱਗਾ, ਫਿਰ ਮਾਤਾ ਨੇ ਆਲੇ ਦੁਆਲੇ ਪੁੱਛਿਆ ਵੀ ਮਾਤਾ ਤਾਂ ਕਿੱਥੇ ਆ ਜੀ, ਦੁੱਧ ਨਹੀਂ ਲੈ ਰਹੀ।